ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿਹੜੀਆਂ ਕਲੈਕਸ਼ਨਾਂ ਨੇ ਉਹ ਮਿਕਸ ਜਿਹੀਆਂ ਨੇ। ਸਟਾਰਟਿੰਗ ਤੇ ਜਿਹੜੀਆਂ ਕਲੈਕਸ਼ਨਾਂ ਆਉਣਗੀਆਂ, ਉਹ ਜਿਹੜੀਆਂ ਵੈਡਿੰਗ ਸਪੈਸ਼ਲ ਨੇ, ਘੱਟ ਰੇਟਾਂ ਵਿੱਚ ਨਹੀਂ। ਅੱਜ ਵਾਲੀ ਜਿਹੜੀਆਂ ਵੈਡਿੰਗਸ ਵਾਲੀਆਂ ਸਾਰੀਆਂ ਕਲੈਕਸ਼ਨਾਂ ਥੋੜ੍ਹੇ ਹਾਈ ਰੇਟ ਵਿੱਚ ਆਉਣਗੀਆਂ। ਇਹ ਸਾਰੀਆਂ ਜਿੰਨੀਆਂ ਵੀ ਇੱਥੇ ਕਲੈਕਸ਼ਨਾਂ ਚੱਲ ਰਹੀਆਂ ਨੇ ਫਿਲਹਾਲ, ਜਿਹੜੀਆਂ 3000 ਤੋਂ ਉੱਪਰ ਵਾਲੀਆਂ ਨੇ, ਸਟਾਰਟਿੰਗ ਦੇ ਦੋ ਕਲੈਕਸ਼ਨਾਂ ਨੂੰ ਛੱਡ ਕੇ ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਦੇ ਬਹੁਤ ਜ਼ਿਆਦਾ ਹੈਵੀ ਸ਼ਰਟਾਂ ਨੇ, ਦੁਪੱਟੇ ਬੜੇ ਹੈਵੀ ਨੇ। ਬਾਟਮ ਮੋਸਟਲੀ ਪਲੇਨ ਹੈ, ਵਰਕ ਵਾਲਾ ਬਾਟਮ ਨਹੀਂ ਹੈ, ਕਿਉਂਕਿ ਸ਼ਰਟ ਦਾ ਤੇ ਦੁਪੱਟੇ ਨੂੰ ਪੂਰਾ ਹੈਵੀ ਦਿੱਤਾ ਹੋਇਆ ਇੱਥੇ। ਤੇ ਬਹੁਤ ਭਾਰੇ ਸੂਟਾਂ ਵਿੱਚ ਆਉਂਦੇ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਲਈ, ਨਵੀਆਂ ਵਿਆਂਈਆਂ ਲਈ ਬੜੇ ਪਿਆਰੇ ਜਿਹੇ ਸੂਟ ਨੇ। ਰੰਗ ਬਹੁਤ ਸੋਹਣੇ ਨੇ ਤੇ ਜਿਹੜੇ ਕਲਰ ਨੇ ਉਹ ਸਭ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਡਾਰਕ ਟੋਨ ਤੇ ਮਿਕਸ ਲਾਈਟ ਟੋਨ ਨੂੰ ਮਿਕਸ ਕਰਕੇ ਬਣਾਏ ਗਏ ਨੇ। ਇਹ ਸਾਰੇ ਸੂਟ ਜਿਹੜੇ ਇਹਨਾਂ ਜਿਹੜਾ ਵਰਕ ਹੋਇਆ ਬਹੁਤ ਹੀ ਜ਼ਿਆਦਾ ਪਿਆਰਾ ਹੈ। ਸੋਹਣੇ ਵਰਕ ਦੇ ਨਾਲ ਇਹ ਸਾਰੀਆਂ ਕਲੈਕਸ਼ਨ ਆਉਂਦੀਆਂ ਨੇ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਮੈਂ ਕਲੈਕਸ਼ਨ ਐਡ ਕੀਤੀਆਂ ਨੇ, ਤਾਂ ਨੰਬਰ 6239245750 ਦਿੱਤਾ ਆ। ਉੱਤੇ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ, ਉਹ ਪਹਿਲਾਂ ਜਿਹੜੀਆਂ ਚੱਲੀਆਂ ਸੀ ਉਹ ਤਾਂ ਥੋੜ੍ਹੀਆਂ ਹਾਈ ਰੇਂਜ ਵਾਲੀਆਂ ਸੀ, ਪਰ ਆਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ ਇਹ ਤੁਹਾਨੂੰ ਘੱਟ ਰੇਟ ਵਿੱਚ ਮਿਲ ਜਾਣਗੀਆਂ। ਇਹ ਜਿਹੜੀਆਂ ਕਲੈਕਸ਼ਨਾਂ ਨੇ ਸਾਰੀਆਂ ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਉਹ ਫ੍ਰੀ ਆਉਣਗੇ। ਕਿਸੇ ਵੀ ਸੂਟ ਤੇ ਕੋਈ ਵੀ ਐਕਸਟਰਾ ਜਿਹੜਾ ਚਾਰਜਸ ਸ਼ਿਪਿੰਗ ਦਾ ਨਹੀਂ ਲੱਗੇਗਾ। ਸਾਰੀਆਂ ਹੀ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਾਲੀਆਂ ਨੇ ਬਿਲਕੁਲ ਫ੍ਰੀ ਸ਼ਿਪਿੰਗ ਤੇ ਆਉਣਗੀਆਂ। ਰੰਗ ਜਿਹੜੇ ਜਿਹੜੇ ਜਿੰਨਾਂ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਆਪਸ਼ਨਾਂ ਜਿਹੜੀਆਂ ਹੈਗੀਆਂ ਨੇ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ ਬਾਟਮ ਵਰਕ ਦੇ ਨਾਲ 780 ਦੇ ਵਿੱਚ ਆਏ ਆ। ਟਾਈ ਡਾਈ ਵਾਲਾ ਡਬਲ ਸ਼ੇਡ ਦਾ ਦੁਪੱਟਾ ਆ, ਪਿਆਜੀ ਸ਼ੇਡ ਵਿੱਚ ਆਏਗਾ, ਪਹਿਲਾਂ ਫਰੋਜੀ ਸੀ। ਇਹ ਲਵੈਂਡਰ ਟੋਨ, ਲਵੈਂਡਰ ਬਹੁਤ ਟ੍ਰੈਂਡ ਕਰ ਰਿਹਾ ਫਿਰ ਤੋਂ। ਇਹ ਜਿਹੜੀਆਂ ਕਲੈਕਸ਼ਨਾਂ ਤੇ ਹਮੇਸ਼ਾ ਹੀ ਟ੍ਰੈਂਡ ਵਿੱਚ ਰਹਿੰਦੀਆਂ ਨੇ, ਕਿਉਂਕਿ ਬਹੁਤ ਜ਼ਿਆਦਾ ਅਫੋਰਡੇਬਲ ਰੇਟ ਦੇ ਵਿੱਚ ਆਉਂਦੀਆਂ ਨੇ। 550 ਦੇ ਵਿੱਚ ਤੁਹਾਨੂੰ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਦੁਪੱਟਾ ਮਿਲੇਗਾ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ ਤੇ 2.5 ਮੀਟਰ ਦਾ ਦੁਪੱਟਾ। ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ, ਸਿਰਫ ਤੇ ਸਿਰਫ 550, ਫ੍ਰੀ ਸ਼ਿਪਿੰਗ ਚਾਰਜਸ। ਇਹ ਜਿਹੜੇ ਸੂਟ ਨੇ ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਆ, ਹੋਰ ਵੀ ਬੜੇ ਜ਼ਿਆਦਾ ਇਹਨਾਂ ਵਿੱਚ ਆਪਸ਼ਨਾਂ ਹੈਗੀਆਂ ਨੇ, ਲਗਭਗ 100 ਤੋਂ ਉੱਪਰ ਦੀਆਂ ਆਪਸ਼ਨਾਂ ਨੇ। ਇੱਥੇ ਮੈਂ ਥੋੜ੍ਹੀਆਂ ਜਿਹੀਆਂ ਆਪਸ਼ਨ ਐਡ ਕੀਤੀਆਂ ਨੇ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਬਾਕੀ ਇਹਨਾਂ ਦੀ ਆਪਸ਼ਨ ਅਗਰ ਤੁਸੀਂ ਵੇਖਣੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਅਗਰ ਤੁਸੀਂ ਇਹਨਾਂ ਸੂਟਾਂ ਦੇ ਵਿੱਚ ਹੋਰ ਕੁਐਰੀ ਕਰਨਾ ਚਾਹੁੰਦੇ ਹੋ। ਇਹ ਜਿੰਨੇ ਵੀ ਸੂਟ ਨੇ ਅੱਜ ਦੀ ਵੀਡੀਓ ਵਾਲੇ, ਸਾਰੇ ਬਹੁਤ ਜ਼ਿਆਦਾ ਘੱਟ ਰੇਟ ਤੇ ਬੈਸਟ ਕੁਆਲਿਟੀ ਲੈ ਕੇ ਆਈ ਹਾਂ ਅੱਜ ਤੁਹਾਡੇ ਲਈ ਸਾਰੀਆਂ ਕਲੈਕਸ਼ਨਾਂ ਦੀ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.